ਕੀ ਤੁਸੀਂ ਜਾਣਦੇ ਹੋ ਕਿ ਗੋਬਰ ਤੋਂ ਲੱਕੜੀ ਬਣਾਈ ਜਾ ਸਕਦੀ ਹੈ? ਜੀ ਹਾਂ, ਇਹ ਬਿਲਕੁਲ ਸੱਚ ਹੈ। ਇੱਕ ਇਹੋ ਜਿਹੀ ਮਸ਼ੀਨ ਦਾ ਆਵਿਸ਼ਕਾਰ ਹੋਇਆ ਹੈ ਜੋ ਗੋਬਰ, ਜਿਸ ਨੂੰ ਅਸੀਂ ਪਿੰਡਾਂ ਦੇ ਵਿੱਚ ਗੋਹਾ ਵੀ ਕਹਿ ਦਿੰਦੇ ਹਾਂ, ਉਸ ਨੂੰ ਲੱਕੜੀ ਵਿੱਚ ਤਬਦੀਲ ਕਰ ਦਿੰਦੀ ਹੈ। ਇਹ ਮਸ਼ੀਨ ਨਾ ਸਾਨੂੰ ਲੱਕੜੀ ਪ੍ਰਦਾਨ ਕਰਦੀ ਹੈ, ਬਲਕਿ ਸਾਡੇ ਐਨਵਾਇਰਮੈਂਟ ਨੂੰ ਬਚਾਉਣ ਦੇ ਵਿੱਚ ਵੀ ਮਦਦ ਕਰਦੀ ਹੈ। ਅੱਜ ਦੇ ਸਮੇਂ ਦੇ ਵਿੱਚ ਸਾਡਾ ਐਨਵਾਇਰਮੈਂਟ ਖਤਰੇ ਵਿੱਚ ਹੈ। ਦਰਖਤਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਕੱਟਿਆ ਜਾ ਰਿਹਾ ਹੈ ਅਤੇ ਸਾਨੂੰ ਆਕਸੀਜਨ ਦੀ ਜ਼ਰੂਰਤ ਹੈ। ਪਰ ਲੱਕੜੀ ਪ੍ਰਾਪਤ ਕਰਨ ਦੇ ਲਈ ਹੁਣ ਦਰਖਤਾਂ ਦੀ ਕਟਾਈ ਨਹੀਂ ਕਰਨੀ ਪਵੇਗੀ, ਕਿਉਂਕਿ ਇੱਕ ਅਜਿਹੀ ਮਸ਼ੀਨ ਆ ਗਈ ਹੈ ਜੋ ਤੁਹਾਨੂੰ ਗੋਬਰ ਤੋਂ ਲੱਕੜੀ ਬਣਾ ਕੇ ਦੇਵੇਗੀ। ਤੁਸੀਂ ਸੋਚ ਰਹੇ ਹੋਵੋਗੇ, ਗੋਬਰ ਤੋਂ ਲੱਕੜੀ, ਇਹ ਕਿਵੇਂ ਸੰਭਵ ਹੈ? ਪਰ ਇਹ ਸੱਚ ਹੈ। ਇਹ ਮਸ਼ੀਨ ਸਾਡੇ ਭਵਿੱਖ ਲਈ ਇੱਕ ਉਮੀਦ ਦੀ ਕਿਰਨ ਹੈ। ਇੱਥੇ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਕਿਵੇਂ ਇੱਕ ਵਿਅਕਤੀ ਦੀ ਕ੍ਰੀਏਟੀਵਿਟੀ ਅਤੇ ਟੈਲੈਂਟ ਤੋਂ ਕੁਝ ਨਵਾਂ ਅਤੇ ਅਨੋਖਾ ਬਣਾਇਆ ਜਾ ਸਕਦਾ ਹੈ। ਪੰਜਾਬ ਦੇ ਵਿੱਚ ਇਹੋ ਜਿਹੇ ਟੈਲੈਂਟ ਅਤੇ ਕ੍ਰੀਏਟੀਵਿਟੀ ਦੀ ਕਮੀ ਨਹੀਂ ਹੈ। ਇਹ ਮਸ਼ੀਨ ਇਸ ਦਾ ਇੱਕ ਅਦਭੁਤ ਉਦਾਹਰਣ ਹੈ। ਇਹ ਮਸ਼ੀਨ ਕਿਵੇਂ ਕੰਮ ਕਰਦੀ ਹੈ ਅਤੇ ਇਸ ਦੇ ਕੀ ਫਾਇਦੇ ਹਨ, ਇਹ ਜਾਣਨ ਦੇ ਲਈ ਤੁਹਾਨੂੰ ਇਸ ਵੀਡੀਓ ਨੂੰ ਲਾਸਟ ਤੱਕ ਦੇਖਣਾ ਪਵੇਗਾ। ਇਸ ਮਸ਼ੀਨ ਦੇ ਵਿੱਚ 4 ਤੋਂ 5 ਦਿਨ ਪੁਰਾਣਾ ਗੋਬਰ ਪਾਇਆ ਜਾਂਦਾ ਹੈ। ਗੋਬਰ 4 ਤੋਂ 5 ਦਿਨ ਪੁਰਾਣਾ ਇਸ ਲਈ ਪਾਇਆ ਜਾਂਦਾ ਹੈ ਜਿਸ ਨਾਲ ਉਸ ਨੂੰ ਇੱਕ ਪ੍ਰੋਪਰ ਸ਼ੇਪ ਮਿਲ ਸਕੇ, ਗੋਬਰ ਢਿੱਲਾ ਨਾ ਹੋਵੇ ਅਤੇ ਬਾਅਦ ਵਿੱਚ ਉਸ ਨੂੰ ਸੁੱਕਣ ਦੇ ਵਿੱਚ ਕੋਈ ਵੀ ਸਮੱਸਿਆ ਨਾ ਹੋਵੇ। ਜਦੋਂ ਇਸ ਮਸ਼ੀਨ ਦੇ ਵਿੱਚ ਗੋਬਰ ਪਾਇਆ ਜਾਂਦਾ ਹੈ ਤਾਂ ਉਹ ਥੋੜਾ ਹਲਕੀ ਨਮੀ ਵਾਲਾ ਹੁੰਦਾ ਹੈ, ਤਾਂ ਜੋ ਉਸ ਨੂੰ ਪ੍ਰੋਪਰ ਸ਼ੇਪ ਮਿਲ ਜਾਵੇ ਅਤੇ ਉਹ ਆਸਾਨੀ ਦੇ ਨਾਲ ਸੁੱਕ ਜਾਵੇ। ਤੁਸੀਂ ਸੇਵੀਆਂ ਵੱਟਣ ਵਾਲੀ ਮਸ਼ੀਨ ਤਾਂ ਦੇਖੀ ਹੋਵੇਗੀ। ਬਿਲਕੁਲ ਉਸੇ ਤਰ੍ਹਾਂ ਹੀ ਉਸ ਦਾ ਇੱਕ ਵੱਡਾ ਰੂਪ ਬਣਾ ਕੇ ਗੋਬਰ ਤੋਂ ਲੱਕੜੀ ਬਣਾਉਣ ਵਾਲੀ ਮਸ਼ੀਨ ਦਾ ਆਵਿਸ਼ਕਾਰ ਕੀਤਾ ਗਿਆ ਹੈ। ਇਸ ਮਸ਼ੀਨ ਨੂੰ ਅਲੱਗ-ਅਲੱਗ ਥਾਵਾਂ ਤੇ ਵਰਤੋਂ ਵਿੱਚ ਲਿਆਂਦਾ ਜਾ ਸਕਦਾ ਹੈ, ਜਿਵੇਂ ਦਾਹ ਸੰਸਕਾਰ ਵੇਲੇ, ਇੱਟ ਭੱਠੇ, ਹੋਟਲਾਂ ਦੇ ਤੰਦੂਰ ਅਤੇ ਇੰਡਸਟਰੀਅਲ ਬੋਇਲਰਸ ਦੇ ਵਿੱਚ ਹਰ ਥਾਂ ਤੇ ਇਸ ਦੀ ਵਰਤੋਂ ਹੋ ਰਹੀ ਹੈ। ਦੂਜਾ, ਇਸ ਮਸ਼ੀਨ ਦੀ ਪਾਵਰ ਨੂੰ ਹੋਰ ਵੀ ਵਧਾਇਆ ਜਾ ਸਕਦਾ ਹੈ। ਇਸ ਮਸ਼ੀਨ ਦੀ ਪਾਵਰ ਨੂੰ ਵਧਾਉਣ ਦੇ ਲਈ 70% ਗੋਬਰ, 30% ਲੱਕੜੀ ਦਾ ਬੂਰਾ, ਕੋਇਲੇ ਦਾ ਪਾਊਡਰ ਜਾਂ ਚਾਵਲ ਦੀ ਫੱਕ, ਜਿਹੜੇ ਚਲਨਸ਼ੀਲ ਵਸਤੂਆਂ ਹਨ, ਉਹਨਾਂ ਨੂੰ ਇਸ ਮਸ਼ੀਨ ਦੇ ਵਿੱਚ ਯੂਜ਼ ਕਰਕੇ ਇਸ ਮਸ਼ੀਨ ਦੀ ਪਾਵਰ ਨੂੰ ਹੋਰ ਵੀ ਵਧਾਇਆ ਜਾ ਸਕਦਾ ਹੈ। ਗੋਹੇ ਨੂੰ ਬੱਠਲ ਵਿੱਚ ਪਾ ਕੇ ਇਸ ਮਸ਼ੀਨ ਵਿੱਚ ਜਦੋਂ ਪਾਇਆ ਜਾਂਦਾ ਹੈ ਤਾਂ ਉਸ ਦੇ ਅੰਦਰੋਂ ਚੌਰਸ ਆਕਾਰ ਦੀ ਗੋਹੇ ਦੀ ਲੱਕੜ ਬਾਹਰ ਆਉਂਦੀ ਹੈ, ਯਾਨੀ ਕਿ ਗੋਹਾ ਲੱਕੜੀ ਦੇ ਰੂਪ ਦੇ ਵਿੱਚ ਬਾਹਰ ਆਉਂਦਾ ਹੈ।
ਆਮ ਤੌਰ ਤੇ ਅਸੀਂ ਦੇਖਿਆ ਹੈ ਕਿ ਦਰਖਤਾਂ ਦੀ ਕਟਾਈ ਬਹੁਤ ਜ਼ਿਆਦਾ ਹੋ ਰਹੀ ਹੈ, ਦਰਖਤਾਂ ਨੂੰ ਕੱਟਿਆ ਜਾ ਰਿਹਾ ਹੈ ਤੇ ਫਿਰ ਹੀ ਉਹਨਾਂ ਤੋਂ ਲੱਕੜੀਆਂ ਬਣਦੀਆਂ ਹਨ। ਜਾਂ ਪਿੰਡਾਂ ਦੀ ਜੇਕਰ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਔਰਤਾਂ ਨੂੰ ਅਸੀਂ ਪਾਥੀਆਂ ਬਣਾਉਂਦੇ ਹੀ ਦੇਖਿਆ ਹੈ, ਜਿਨ੍ਹਾਂ ਨੂੰ ਚੁੱਲ੍ਹੇ ਵਿੱਚ ਖਾਣਾ ਪਕਾਉਣ ਦੇ ਲਈ ਜਾਂ ਖਾਣਾ ਬਣਾਉਣ ਦੇ ਲਈ ਇਸਤੇਮਾਲ ਕੀਤਾ ਜਾਂਦਾ ਹੈ। ਪਰ ਹੁਣ ਇਸ ਮਸ਼ੀਨ ਦੇ ਜ਼ਰੀਏ ਗੋਹੇ ਨੂੰ ਲੱਕੜੀ ਦੇ ਰੂਪ ਦੇ ਵਿੱਚ ਪ੍ਰਯੋਗ ਕੀਤਾ ਜਾ ਸਕਦਾ ਹੈ। ਪਹਿਲਾਂ ਇਸ ਮਸ਼ੀਨ ਨੂੰ 6 ਮਹੀਨਿਆਂ ਵਿੱਚ ਲਾਂਚ ਕੀਤਾ ਗਿਆ ਸੀ, ਪਰ ਹੁਣ ਹਫ਼ਤੇ ਵਿੱਚ 8 ਮਸ਼ੀਨਾਂ ਬਣ ਕੇ ਤਿਆਰ ਹੋ ਜਾਂਦੀਆਂ ਹਨ। ਜ਼ਿਆਦਾ ਤੋਂ ਜ਼ਿਆਦਾ ਗਊਸ਼ਾਲਾ ਨੂੰ ਇਹ ਮਸ਼ੀਨਾਂ ਭੇਜੀਆਂ ਜਾ ਚੁੱਕੀਆਂ ਹਨ। ਗੌਰਮੈਂਟ NGO ਤੱਕ ਵੀ ਇਹਨਾਂ ਮਸ਼ੀਨਾਂ ਦੀ ਸਪਲਾਈ ਹੋ ਚੁੱਕੀ ਹੈ। ਇਹ ਗੌਰਮੈਂਟ NGO ਕਿਸਾਨਾਂ ਤੋਂ ਗੋਬਰ ਖਰੀਦ ਕੇ ਨਗਰ ਨਿਗਮ ਦੇ ਵਿੱਚ ਗੋਬਰ ਲੱਕੜੀਆਂ ਬਣਾ ਕੇ ਪੂਰੇ ਵਿਸ਼ਵ ਨੂੰ ਸਪਲਾਈ ਕਰ ਰਹੇ ਹਨ, ਤਾਂ ਜੋ ਗੋਬਰ ਦੀ ਲੱਕੜੀ ਨੂੰ ਵੱਧ ਤੋਂ ਵੱਧ ਵਰਤੋਂ ਵਿੱਚ ਲਿਆਂਦਾ ਜਾ ਸਕੇ ਅਤੇ ਦਰਖਤਾਂ ਦੀ ਕਟਾਈ ਨਾ ਹੋਵੇ। ਸੋ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਇਹ ਮਸ਼ੀਨਾਂ ਜਾ ਚੁੱਕੀਆਂ ਹਨ। ਇਹਨਾਂ ਮਸ਼ੀਨਾਂ ਨੂੰ ਐਕਸਪੋਰਟ ਕੀਤਾ ਜਾਂਦਾ ਹੈ। ਇਹ ਸਾਊਥ ਅਫਰੀਕਾ, ਸ਼੍ਰੀਲੰਕਾ, ਕੀਨੀਆ, ਮੌਰੀਸ਼ੀਅਸ ਵਿੱਚ ਵੀ ਪਹੁੰਚ ਚੁੱਕੀਆਂ ਹਨ, ਅਜਿਹੀਆਂ ਥਾਵਾਂ ਤੇ ਜਿੱਥੇ ਗਊ ਪਾਲਣ ਕੀਤਾ ਜਾਂਦਾ ਹੈ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਗੋਬਰ ਦੀਆਂ ਲੱਕੜੀਆਂ ਬਣ ਕੇ ਬਾਹਰ ਆ ਚੁੱਕੀਆਂ ਨੇ। ਬੜੀ ਹੀ ਖੂਬਸੂਰਤ ਸ਼ੇਪ ਇਹਨਾਂ ਲੱਕੜੀਆਂ ਨੂੰ ਦਿੱਤੀ ਗਈ ਹੈ। ਗਊਸ਼ਾਲਾ ਵਰਗੀਆਂ ਥਾਵਾਂ ਤੇ ਜਿੱਥੇ ਗੋਬਰ ਨੂੰ ਰੱਖਣ ਦੇ ਲਈ ਜਗ੍ਹਾ ਨਹੀਂ ਹੁੰਦੀ, ਉੱਥੇ ਇਹਨਾਂ ਮਸ਼ੀਨਾਂ ਦੀ ਵਰਤੋਂ ਕਰਕੇ ਗੋਬਰ ਤੋਂ ਲੱਕੜੀ ਆਸਾਨੀ ਦੇ ਨਾਲ ਬਣਾਈ ਜਾ ਸਕਦੀ ਹੈ।